ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੱਲ ਕਰਨ ਲੱਗਿਆ ਜੀ ਸ੍ਰੀ ਹਰਿਮੰਦਰ ਸਾਹਿਬ ਦੀ। ਹਰਿਮੰਦਰ ਸਾਹਿਬ ਦੀ ਉਪਮਾ ਦੇ ਵਿੱਚ ਸਰਦਾਰ ਹਰਚੰਦ ਸਿੰਘ ਬਾਗੜੀ ਜੀ ਨੇ ਬਹੁਤ ਸੋਹਣਾ ਲਿਖਿਆ ਜੀ, ਜ਼ਰੂਰ ਧਿਆਨ ਨਾਲ ਸੁਣਨਾ ਜੀ। ਹਰਿਮੰਦਰ ਤੋਂ ਆਸਾ ਜੋ ਮਿਲੇ ਜੱਗ ਨੂੰ, ਉਸ ਆਸੇ ਦਾ ਨਹੀਂ ਜਵਾਬ ਕਿਧਰੇ। ਸਾਂਝੀਵਾਲਤਾ ਅਤੇ ਇਕਸਾਰਤਾ ਦਾ ਉਸ ਜਿਹਾ ਨਾ ਡਿੱਠਾ ਮੈਂ ਥਾਂਵ ਕਿਧਰੇ। ਜਿਸ ਜਿੰਮੀ ਨੂੰ ਉਸਨੇ ਭਾਗ ਲਾਏ, ਨਜ਼ਰ ਆਏ ਨਾ ਉਹ ਪੰਜਾਬ ਕਿਧਰੇ। ਉਸ ਦਰ ਤੋਂ ਦਾਤਾਂ ਜੋ ਮਿਲਦੀਆਂ ਨੇ, ਉਹਨਾਂ ਦਾਤਾਂ ਦਾ ਨਹੀਂ ਹਿਸਾਬ ਕਿਧਰੇ। ਮੁੱਖ ਰੱਖ ਕੇ ਕੰਮਾਂ ਕਿਰਤਾਂ ਨੂੰ, ਜਾਤ ਪਾਤ ਦੀ ਪਾਈ ਲਕੀਰ ਲੋਕਾਂ। ਬੋਲੀ ਧਰਮ ਪਹਿਰਾਵੇ ਵੱਖ ਕਰਕੇ, ਵੰਡੇ ਆਪਣੇ ਪੀਰ ਫਕੀਰ ਲੋਕਾਂ। ਆੜ ਧਰਮ ਦੀ ਲੈ ਅਧਰਮੀਆਂ ਨੇ, ਪਾੜੇ ਸਾੜੇ ਤੇ ਪਿੰਜੇ ਸਰੀਰ ਲੋਕਾਂ। ਮੰਦਰ ਜਾਣ ਦਾ ਹੁਕਮ ਨਾ ਸ਼ੂਦਰਾਂ ਨੂੰ, ਪੀਣ ਦਿੱਤਾ ਨਾ ਖੂਹਾਂ ਤੋਂ ਨੀਰ ਲੋਕਾਂ। ਨਾਨਕ ਪੰਜਵੇਂ ਅਰਜਨ ਪਾਤਸ਼ਾਹ ਨੇ ਇਸ ਆਸ਼ੇ ਤੇ ਸੱਚ ਵਿਚਾਰ ਕਰਿਆ। ਦੱਬੇ ਕੁਚਲੇ ਰੱਬ ਦੇ ਬੰਦਿਆਂ ਤੇ, ਬੰਦੇ ਰੱਬ ਦੇ ਨੇ ਪਰ ਉਪਕਾਰ ਕਰਿਆ। ਜਿਸ ਦੀ ਜੱਗ ਤੇ ਨਹੀਂ ਮਿਸਾਲ ਕੋਈ, ਨਕਸ਼ਾ ਹਰਿਮੰਦਰ ਦਾ ਇੱਕ ਤਿਆਰ ਕਰਿਆ। ਊਚ ਨੀਚ ਤੇ ਜਾਤ ਨਾ ਪਾਤ ਜਿੱਥੇ, ਰਾਜੇ ਰੰਕ ਨੂੰ ਇੱਕ ਸਮਾਰ ਕਰਿਆ। ਸੰਮਤ ਸੋਲਾਂ ਸੌ ਪੰਤਾਲੀ ਮਾਘ ਦਾ ਦਿਨ ਪਹਿਲਾ, ਕਹੀ ਗੁਰਾਂ ਨੇ ਆਣ ਚਲਾ ਦਿੱਤੀ। ਆ ਤਾਲ ਦੇ ਅੱਧ ਵਿਚਕਾਰ ਉਹਨਾਂ ਨਿਉ ਹਰਿਮੰਦਰ ਦੀ ਆਪ ਪਟਾ ਦਿੱਤੀ। ਮੀਆਂ ਮੀਰ ਫਕੀਰ ਜੋ ਰੱਬ ਦਾ ਸੀ, ਇੱਟ ਉਸਦੇ ਹੱਥੋਂ ਧਰਾ ਦਿੱਤੀ। ਸੋਲਾਂ ਸਾਲਾਂ ਦੇ ਕਿਰਤੀ ਕਾਮਿਆਂ ਨੇ ਇਮਾਰਤ ਹਰਿਮੰਦਰ ਦੀ ਪੂਰ ਚੜ੍ਹਾ ਦਿੱਤੀ। ਸੰਮਤ ਸੋਲਾਂ ਸੌ ਇਕਾਹਠ ਨੂੰ ਤਿਆਰ ਕਰਕੇ ਵਿੱਚ ਹਰਿਮੰਦਰ ਦੇ ਚਾਨਣੀ ਲਾ ਦਿੱਤੀ। ਗੁਰੂ ਗ੍ਰੰਥ ਦਾ ਵਿੱਚ ਪ੍ਰਕਾਸ਼ ਕਰਕੇ ਉੱਥੇ ਬਾਣੀ ਦੀ ਜੋਤ ਜਗਾ ਦਿੱਤੀ। ਬਾਬਾ ਬੁੱਢਾ ਜੀ ਗ੍ਰੰਥੀ ਥਾਪ ਦਿੱਤੇ, ਜਿਨ੍ਹਾਂ ਸੇਵਾ ਤੇ ਜ਼ਿੰਦਗੀ ਲਾ ਦਿੱਤੀ। ਲੋੜਵੰਦਾਂ ਲਈ ਲੰਗਰ ਚਲਾ ਦਿੱਤਾ, ਸੰਗਤ ਪੰਗਤ ਦੀ ਰਸਮ ਚਲਾ ਦਿੱਤੀ। ਮੀਆਂ ਮੀਰ ਨੂੰ ਵੇਖ ਨਵਾਬ ਰਾਜੇ ਨਾਲ ਅਦਬ ਦੇ ਸੀਸ ਝੁਕਾਵਦੇ ਸੀ। ਧੂੜ ਉਹਨਾਂ ਦੇ ਪੈਰਾਂ ਦੀ ਲੈ ਸੁੱਚੀ, ਉਹ ਆਪਣੇ ਮੱਥੇ ਨੂੰ ਲਾਉਂਦੇ ਸੀ। ਉਹਦੀ ਦੀਦ ਦੀ ਝਲਕ ਵਿੱਚ ਨੈਣ ਖਾਤਰ ਲੋਕ ਲੰਮੇ ਪੰਧ ਮੁਕਾਂਵਦੇ ਸੀ। ਮੀਆਂ ਮੀਰ ਜੀ ਗੁਰਾਂ ਦੇ ਦਰਸ਼ਨਾਂ ਨੂੰ ਆਪ ਚੱਲ ਹਰਿਮੰਦਰ ਆਉਂਦੇ ਸੀ। ਜਿਨ੍ਹਾਂ ਨੈਣਾਂ 'ਚ ਜੋਤਾਂ ਜਗਦੀਆਂ ਨੇ, ਚਾਨਣ ਹਨੇਰੇ ਦੀ ਉਹਨਾਂ ਪਛਾਣ ਸਿੰਘੋ। ਆਸਾ ਹਰਿਮੰਦਰ ਦਾ ਕਿੰਨਾ ਬੁਲੰਦ ਹੈ ਸੀ, ਮੀਆਂ ਮੀਰ ਨੇ ਲਿਆ ਸੀ ਜਾਣ ਸਿੰਘੋ। ਪਈਆਂ ਭਾਜੜਾਂ ਮੁੱਲਾਂ ਮਲਾਣਿਆਂ ਨੂੰ, ਜਾ ਕੇ ਜਹਾਂਗੀਰ ਨੂੰ ਲੂਤੀਆਂ ਲਾਣ ਸਿੰਘੋ। ਕੱਚਾ ਕੰਨਾਂ ਦਾ ਅਕਲੋਂ ਹੀਣ ਰਾਜਾ, ਲੈ ਲਈ ਗੁਰਾਂ ਦੀ ਉਸਨੇ ਜਾਨ ਲੋਕੋ। ਛੇਵੀਂ ਵਾਰ ਅਬਦਾਲੀ ਜਦ ਆਇਆ, ਸਿੰਘਾਂ ਉਸਨੂੰ ਹੱਥ ਵਿਖਾ ਦਿੱਤੇ। ਦੀਪ ਸਿੰਘ ਤੇ ਸਿਰਲੱਥ ਯੋਧਿਆਂ ਨੇ ਉਹਨੂੰ ਲੋਹੇ ਦੇ ਚਣੇ ਚਬਾ ਦਿੱਤੇ। ਮਾਰ ਮਾਰ ਭਗੌਤੀਆਂ ਫੱਟ ਘੱਤੇ, ਚੀਰ ਚੀਰ ਕੇ ਸੁੱਕਣੇ ਪਾ ਦਿੱਤੇ। ਅਹਿਮਦ ਪੁੱਛਦਾ ਸੱਦ ਕੇ ਸਾਥੀਆਂ ਨੂੰ, ਕਿਸ ਨੇ ਬੰਗਲੇ ਬਾਜ਼ ਬਣਾ ਦਿੱਤੇ। ਦੱਸਣ ਵਾਲਿਆਂ ਅਬਦਾਲੀ ਨੂੰ ਦੱਸ ਦਿੱਤਾ ਹੈ ਹਰਿਮੰਦਰ ਦੀ ਇਹ ਕਰਾਮਾਤ ਸਾਰੀ। ਉਹ ਲੱਕੜ ਤੋਂ ਲੋਹਾ ਬਣ ਜਾਂਦਾ, ਵਿੱਚ ਤਾਲ ਦੇ ਲਾਂਵਦਾ ਜੋਤ ਤਾਰੀ। ਸੰਮਤ ਅਠਾਰਾਂ ਸੌ ਅਠਾਰਾਂ ਨੂੰ ਹਰਿਮੰਦਰ ਗਿਰਾ ਦਿੱਤਾ, ਵਿੱਚ ਨਿਉ ਦੇ ਰੱਖ ਬਰੂਦ ਭਾਰੀ। ਕੂੜਾ ਪਾ ਕੇ ਤਾਲ ਭਰਾ ਦਿੱਤਾ, ਇਸ ਦੇ ਆਸੇ ਨੂੰ ਇਸ ਤਰ੍ਹਾਂ ਸੱਟ ਮਾਰੀ। ਜੱਸਾ ਸਿੰਘ ਆਹਲੂਵਾਲੀਆ ਨੇ ਨਿਉ ਹਰਿਮੰਦਰ ਦੀ ਮੁੜ ਧਰਾ ਦਿੱਤੀ। ਸੰਮਤ ਅਠਾਰਾਂ ਸੌ ਇੱਕੀ ਦਾ ਸਾਲ ਹੈ ਸੀ, ਦੇਸ਼ ਰਾਜ ਦੀ ਸੇਵਾ ਸੀ ਲਾ ਦਿੱਤੀ। ਕੁਝ ਸਾਲਾਂ 'ਚ ਸੰਗ ਤੇ ਸੇਵਕਾਂ ਨੇ ਪਹਿਲੇ ਤੁਲ ਹੀ ਇਮਾਰਤ ਬਣਾ ਦਿੱਤੀ। ਥੋੜ੍ਹੇ ਸ਼ਬਦਾਂ ਵਿੱਚ ਹਰਚੰਦ ਸਿੰਘ ਨੇ ਚਾਰ ਸੌ ਸਾਲ ਦੀ ਗਾਥਾ ਸੁਣਾ ਦਿੱਤੀ। ਜਿਸ ਆਸੇ ਲਈ ਗੁਰਾਂ ਨੇ ਕਸ਼ਟ ਝੱਲੇ, ਉਸ ਆਸੇ ਨੂੰ ਅਸੀਂ ਭੁਲਾ ਬੈਠੇ। ਹੋਰ ਕਿਸੇ ਨੂੰ ਨਾਲ ਕੀ ਜੋੜਨਾ ਸੀ, ਅਸੀਂ ਆਪ ਹੀ ਵਿੱਥਾਂ ਪਾ ਬੈਠੇ। ਅਕਾਲ ਪੁਰਖ ਤੇ ਹਰਿਮੰਦਰ ਨੂੰ ਕਰ ਪਿੱਛੇ, ਜਥੇਦਾਰਾਂ ਨੂੰ ਰੱਬ ਬਣਾ ਬੈਠੇ। ਪੈਸਾ ਸਿੱਖੀ ਤੇ ਜਿਹੜਾ ਖਰਚਣਾ ਸੀ, ਉਹ ਝਗੜਿਆਂ ਵਿੱਚ ਗਵਾ ਬੈਠੇ। ਮੱਤ ਨੀਵੀਂ ਤੇ ਕਰ ਲਿਆ ਮਨ ਉੱਚਾ, ਵਿੱਚ ਸੇਵਾ ਦੇ ਹਉਮੈ ਮਿਲਾ ਬੈਠੇ। ਧੁੱਪ ਵਰਗਾ ਅਕਸ ਸੀ ਸਾਫ਼ ਸਾਡਾ, ਧੱਬੇ ਉਸ ਤੇ ਕਾਲੇ ਹੀ ਲਾ ਬੈਠੇ। ਸੱਚੇ ਪਾਤਸ਼ਾਹ ਸਾਨੂੰ ਸੁਮੱਤ ਦੇਵੋ, ਪੰਥ ਅਸੀਂ ਹਾਂ ਕਈ ਬਣਾ ਬੈਠੇ। ਪਿਆਰੀ ਸੰਗਤ ਤੇ ਦਾਸ ਨੂੰ ਮਾਫ ਕਰਨਾ, ਗੱਲਾਂ ਸੱਚੀਆਂ ਅਸੀਂ ਸੁਣਾ ਬੈਠੇ, ਗੱਲਾਂ ਸੱਚੀਆਂ ਅਸੀਂ ਸੁਣਾ ਬੈਠੇ। ਸੋ ਜ਼ਰੂਰ ਆਸ ਕਰਦੇ ਹਾਂ ਜੀ ਕਵਿਤਾ ਹਰਿਮੰਦਰ ਸਾਹਿਬ ਦੀ ਚੰਗੀ ਲੱਗੀ, ਜ਼ਰੂਰ ਸੁਣਨਾ, ਹੋਰ ਨੂੰ ਸੁਣਾਉਣਾ। ਧੰਨਵਾਦ ਜੀ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।